Sat Sri Akal, welcome to vlog. ਤੇ ਅੱਜ ਅਸੀਂ ਚੱਲੇ ਆਂ ਰੈਡੀ ਹੋ ਕੇ ਪੰਜਾਬੀ ਸਿੰਗਰ R Nait ਵੀਰ ਨੂੰ ਮਿਲਣ, ਬਾਈ ਦੇ ਪਿੰਡ ਧਰਮਪੁਰੇ। ਤੇ ਆਇਓ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆਂ ਤੇ ਬਾਈ ਨਾਲ ਮਿਲਾਉਣੇ ਆ। ਤੇ ਆ ਚੱਲੀਏ। ਤੇ ਆ ਜਾਓ ਦੋਸਤੋ, ਤੁਹਾਨੂੰ ਮੈਂ ਘੱਗਰ ਨਦੀ, ਜੋ ਕਿ ਮੇਰੇ ਪਿੱਛੇ ਹੈ ਨਾਲੀ, ਇਹਦਾ ਵਿਊ ਦਿਖਾਉਣਾ। ਤੇ ਹੁਣ ਤਾਂ ਪਾਣੀ ਬਹੁਤ ਘੱਟ ਚੱਲ ਰਿਹਾ ਹੈ। ਜਦੋਂ ਪੰਜਾਬ 'ਚ ਹੜ੍ਹ ਆਏ ਸੀ, ਉਦੋਂ ਪਾਣੀ ਬਹੁਤ ਹੀ ਜ਼ਿਆਦਾ ਚੱਲ ਰਿਹਾ ਸੀ। ਤੇ ਇਹਦੇ ਨਾਲ ਨਾਲ ਪਿੱਛੇ ਸਾਡਾ ਸ਼ਹਿਰ ਰਤੀਆ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ। ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਇਹ ਜਾਣਕਾਰੀ ਸ਼ੇਅਰ ਕੀਤੀ ਜਾਵੇ, ਘੱਗਰ ਨਦੀ ਦਾ ਵਿਊ। ਤੇ ਅਸੀਂ ਹੁਣ ਚੱਲੇ ਸੀਗੇ R Nait ਵੀਰ ਕੋਲ। ਆਇਓ, ਤੁਹਾਨੂੰ ਵੀ ਮਿਲਾਉਣੇ ਆ R Nait ਵੀਰ ਨਾਲ। ਬਾਕੀ ਮੈਂ ਪਹਿਲਾਂ ਬਾਈ ਨੂੰ ਇੱਕ ਅੱਧੀ ਵਾਰ ਮਿਲਿਆ ਹੋਇਆ। ਬਹੁਤ ਹੀ, ਬਹੁਤ ਹੀ ਕਿਹਾ ਜਾਵੇ ਡਾਊਨ ਟੂ ਅਰਥ ਬੰਦਾ ਹੈ, ਬਹੁਤ ਹੀ ਰਿਸਪੈਕਟ ਕਰਦਾ। ਕੋਈ ਘਰੇ ਜਾਂਦਾ ਨਾ, ਸਭ ਨੂੰ ਚਾਹ ਪਾਣੀ ਵੀ ਪੁੱਛਦੇ ਆ। ਬਹੁਤ ਵਧੀਆ ਫੈਮਿਲੀ ਹੈ, ਬਹੁਤ ਹੀ ਵਧੀਆ। ਤੇ ਬਾਪੂ ਜੀ, R Nait ਵੀਰ ਦੇ ਬਾਪੂ ਜੀ ਬਾਹਲੇ ਹੀ ਕਮਾਲ ਦੇ ਨੇ, ਬਹੁਤ ਹੀ ਮਤਲਬ ਬਹੁਤ ਹੀ ਇੱਜ਼ਤ ਕਰਦੇ ਨੇ, ਕੋਈ ਘਮੰਡ ਨਹੀਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਰ ਦੇ ਗਾਣੇ ਸੁਣੇ ਹੀ ਹੋਣੇ। ਜਿੱਦਾਂ ਜਿੱਦਾਂ ਬਾਈ ਦੇ ਗਾਣੇ ਸੋਹਣੇ ਨੇ, ਉਵੇਂ ਉਵੇਂ ਬਾਈ ਦਾ ਦਿਲ ਵੀ ਬਹੁਤ ਵਧੀਆ ਹੈ। ਇਸ ਲਈ ਮੈਂ ਅੱਜ ਵੀਰ ਨੂੰ ਮਿਲਣ ਚੱਲੇ ਸੀਗੇ। ਤੇ ਆਜੋ, ਤੁਹਾਨੂੰ ਬਾਈ ਨਾਲ ਮਿਲਾਉਂਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਵਲੌਗ 'ਚ ਤੁਸੀਂ ਬਣੇ ਰਹੋ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high, feel the heat bajo el sky. Baila, baila, sin parar. Shake your body, shine like star.
Baila, baila en el mar. Keep it going, no queda igual. Luna llena, shining down. Pies descalzos on the ground. Latido fuerte, boom, boom, boom. Take me higher, feel the zoom. Ooh, yeah. Break it down, feel the sway. Cerca de mí, don't run away. Dembow beats, let's ignite. Dance with me through the night. Baila, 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 baila. Sin parar, sin parar. Shake your body, shine like stars. Baila, baila en el mar. Keep it going, no queda igual. Break it down, feel the sway. Cerca de mí, don't run away. Dembow beats, let's ignite. Dance with me through the night. Baila, baila, sin parar. Shake your body, shine like stars. Baila, baila, en el mar. Keep it going, no queda igual.
ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਭੁੰਦੜਵਾਸ ਪਿੰਡ ਤੇ ਆਜੋ ਚੱਲੀਏ। ਤੁਹਾਨੂੰ ਹੁਣ ਦਿਖਾਉਣੇ ਅਸੀਂ ਭੁੰਦੜਵਾਸ ਪਿੰਡ ਦੀਆਂ ਸੜਕਾਂ। ਤੇ ਅਸੀਂ ਹੁਣ ਬਾਈ ਦੇ ਪਿੰਡ ਧਰਮਪੁਰ ਵਾਲਾ ਰੋਡ ਪੈ ਚੁੱਕੇ ਹਾਂ। ਸਾਨੂੰ ਲਗਭਗ 10 ਤੋਂ 15 ਮਿੰਟ ਹੋਰ ਲੱਗਣਗੇ ਬਾਈ ਦੇ ਪਿੰਡ ਪਹੁੰਚਦਿਆਂ। ਆਜੋ ਫਿਰ।
ਗਾਇਜ਼, ਇੱਥੇ ਆ ਕੇ ਮੈਨੂੰ ਮੇਰਾ ਲਾ ਲਓ 4-5 ਸਾਲ ਪਹਿਲਾਂ ਮੈਨੂੰ ਜਿਵੇਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਜਦੋਂ ਨਹਾਉਂਦੇ ਹੁੰਦੇ ਸੀ ਇਹ ਨਹਿਰ 'ਚ, ਯਾਦ ਆ ਗਈਆਂ ਗੱਲਾਂ। ਅੱਜ ਤੋਂ ਵੈਸੇ ਟਾਈਮ ਤਾਂ ਹੋ ਗਿਆ, 4 ਕੁ ਸਾਲ, 5 ਸਾਲ ਹੋ ਗਏ ਆ ਵੀ ਕਦੇ ਹੁਣ ਨਹੀਂ ਅਸੀਂ ਨਹਿਰ ਨੂਰ ਤੇ ਆਏ। ਅੱਜ ਬਾਈ ਦੇ ਪਿੰਡ ਚੱਲੇ ਸੀ ਤਾਂ ਰੁਕ ਗਏ, ਪਰ ਯਾਦਾਂ ਬਹੁਤ ਜੁੜੀਆਂ ਨੇ ਇਸ ਨਹਿਰ ਨਾਲ, ਭਾਖੜਾ ਨਹਿਰ। ਬਹੁਤ ਆਨੰਦ ਆਉਂਦਾ, ਬਹੁਤ ਹੀ ਜ਼ਿਆਦਾ ਸ਼ਾਂਤੀ ਹੈ ਇੱਥੇ, ਸ਼ਹਿਰਾਂ ਤੋਂ ਬਹੁਤ ਹੀ ਜ਼ਿਆਦਾ ਸ਼ਾਂਤੀ ਹੈ। ਹਾਂਜੀ ਗਾਇਜ਼, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਈ ਦੇ ਪਿੰਡ ਧਰਮਪੁਰੇ ਤੇ ਅਸੀਂ ਹੁਣ ਪਿੰਡ ਦੀ ਫਿਰਨੀ ਤੇ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਪਿੰਡ ਤੇ ਨਾਲੇ ਮਿਲਾਉਣੇ ਆ ਬਾਈ ਨਾਲ। ਤੇ ਆਜੋ ਚਲੀਏ। ਆਹ ਬਾਈ ਦੇ ਪਿੰਡ ਦੀ ਫਿਰਨੀ ਹੈ। ਆਹ ਰਸਤਾ ਜਿਹੜਾ ਇੱਕ ਸਿੱਧਾ ਚਲਾ ਜਾਂਦਾ, ਇਹ ਇੱਕ ਰਸਤਾ ਬਾਈ ਦੇ ਘਰ ਵੱਲ ਜਾਂਦਾ ਹੈ। ਤੇ ਆਜੋ ਚੱਲੀਏ ਬਾਈ ਦੇ ਹੋਮ। ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਧਰਮਪੁਰੇ ਪਿੰਡ ਤੇ ਹੁਣ ਜਾਂਦੇ ਹਾਂ ਬਸ ਬਾਈ ਨੂੰ ਮਿਲਣ, ਬਾਈ ਦੇ ਘਰੇ, ਤੇ ਬਾਈ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਲਾਉਣੇ ਆ ਰੌਣਕਾਂ। ਕੀ ਕਹਿੰਦਾ ਬਾਈ, ਬਾਈ ਨੂੰ ਕਵਾਂਗੇ ਕੋਈ ਗਾਣਾ ਵਾ, ਗਾਣਾ ਸੁਣਾਓ ਭਾਜੀ। ਆ ਜਾਓ ਫਿਰ। ਅਸੀਂ ਪਹੁੰਚ ਗਏ ਬਾਈ R Nait ਦੇ ਘਰ ਵੱਲ।
ਇਹ ਗੱਡੀ ਮੈਨੂੰ ਲੱਗਦਾ ਬਾਈ ਦੇ ਘਰੇ ਹੀ ਆਈ ਆ, ਹੋ ਸਕਦਾ ਹੈ ਬਾਈ ਆਇਆ ਹੋਵੇ। ਅਸੀਂ ਪਹੁੰਚ ਚੁੱਕੇ ਹਾਂ ਗਾਇਜ਼। ਇੱਥੇ ਪਹਿਲਾਂ ਵੀ ਬਹੁਤ ਸਾਧਨ ਖੜੇ ਆ, ਤੁਹਾਨੂੰ ਦਿਖਾ ਦਿੰਦਾ ਮੈਂ। ਸਤਿ ਸ਼੍ਰੀ ਅਕਾਲ ਬਾਈ ਜੀ। ਆ ਵੀਰੇ ਦਾ ਘਰ ਆ, ਗੇਟ। ਭਾਜੀ ਹੈਗੇ ਆ ਘਰੇ? ਹੈਗੇ। ਬਾਈ ਆਇਆ ਵੀਰ ਰਿਸ਼ਤੇਦਾਰੀ ਤੋਂ। ਕਿੱਥੋਂ ਭਾਜੀ ਆਪਾਂ?
ਸ਼ੱਕਰਪੁਰਾ।
ਹਾਂ, ਸ਼ੱਕਰਪੁਰਾ। ਸ਼ੱਕਰਪੁਰਾ ਅੱਛਾ ਅੱਛਾ, ਹਰਿਆਣਾ।
ਹਰਿਆਣਾ, ਹਾਂ।
ਮੇਰਾ ਪਿੰਡ ਆ ਸ਼ੱਕਰਪੁਰਾ ਪੁਰਾਣਾ।
ਤੇਰਾ ਪਿੰਡ ਵੀ ਸ਼ੱਕਰ ਕਿਹਦਾ?
ਹਾਂ, ਆਪਣੇ ਉੱਥੇ ਥੇੜ ਪਿੰਡ ਆ ਜਿਹੜਾ ਸਾਡੇ ਰਾਜ ਸਿੱਖਾਂ ਦਾ, ਸਾਰੀ ਆਪਣੀ ਜ਼ਮੀਨ ਵੀ ਉਧਰ ਹੀ ਆ।
ਅੱਛਾ ਅੱਛਾ ਅੱਛਾ। ਹਾਂ ਹਾਂ। ਅੱਛਾ ਅੱਛਾ ਅੱਛਾ।
ਹਾਂਜੀ ਭਾਜੀ। ਆਹ ਬਾਈ ਦੀ ਗੱਡੀ ਲੱਗਦੀ ਹੈ ਮੈਨੂੰ ਗਾਈਜ਼। ਆ ਗੱਡੀ ਹੈ ਬਾਈ ਦੀ ਫੋਰਚੂਨਰ, ਜੋ ਕਿ ਮੁੰਡੇ ਆ ਗਏ ਨੇ ਸਾਰੇ। ਹਾਂਜੀ ਗਾਇਜ਼, ਹੁਣ ਅਸੀਂ ਬਾਈ ਦੀ ਮੋਟਰ ਤੇ ਪਹੁੰਚ ਗਏ ਆ। ਤੁਸੀਂ ਆਹ ਮੋਟਰ ਦੇਖ ਸਕਦੇ ਹੋ, ਬਾਈ ਦੀ ਮੋਟਰ। ਇੱਥੇ ਬਾਈ ਦੇ ਓਲਡ ਜਿੰਨੇ ਵੀ ਪੁਰਾਣੇ ਇੰਟਰਵਿਊ ਨੇ ਉਹ ਇੱਥੇ ਸ਼ੂਟ ਹੋਏ ਹੋਏ ਆ। ਤੇ ਬਾਈ ਦੀ ਸਟਰਗਲ, ਤੇ ਬਾਈ ਨੇ ਜਦੋਂ ਮਤਲਬ ਗਾਉਣਾ ਵਜਾਉਣਾ ਚਾਲੂ ਕੀਤਾ ਸੀ, ਬਾਈ ਇਸ ਮੋਟਰ ਦੇ ਉੱਤੇ ਮਹਿਫਲਾਂ ਲਾਉਂਦਾ ਸੀਗਾ, ਜਿੱਥੋਂ ਬਾਈ ਅੱਜ ਸਟਾਰ ਬਣ ਗਿਆ ਹੈ। ਮੈਂ 2019 ਦੇ ਵਿੱਚ ਪਹਿਲਾਂ ਵੀ ਆਇਆ ਇੱਥੇ ਬਾਈ ਕੋਲ। ਉਦੋਂ ਬਾਈ ਦੀ ਮੋਟਰ ਸੀਗੀ ਜਿਹੜੀ, ਉਦੋਂ ਬਾਈ ਨੇ ਨਵੀਂ ਨਵੀਂ ਬਣਾਈ ਸੀ, ਪੇਂਟ ਕੀਤੀ ਹੋਈ ਸੀ। ਤੇ ਹੁਣ ਦੇਖੋ ਬਾਈ ਤਾਂ ਰਹਿੰਦਾ ਬਾਹਰ ਚੰਡੀਗੜ੍ਹ, ਇੱਥੇ ਵੀ ਬਾਈ ਦੇ ਡੈਡੀ ਹੋਰੀ ਆਉਂਦੇ ਹੋਣਗੇ। ਤੇ ਬਾਈ ਦੀ ਜ਼ਮੀਨ ਹੈ ਸਾਰੀ, ਮੇਰੇ ਚਾਰੇ ਤਰਫ ਬਾਈ ਦੀ ਜ਼ਮੀਨ। ਤੁਸੀਂ ਦੇਖਿਆ ਹੋਣਾ ਜਦੋਂ ਬਾਈ ਦਾ ਗਾਣਾ ਆਇਆ ਸੀਗਾ 2800, 2800 ਦਾ ਇੰਟਰਵਿਊ ਵੀ ਇੱਥੇ ਹੀ ਹੋਇਆ ਹੋਇਆ, ਦਬਦਾ ਕਿੱਥੇ ਹੈ। ਉਸ ਤੋਂ ਬਾਅਦ ਦਾ ਇੰਟਰਵਿਊ ਵੀ ਇੱਥੇ ਹੀ ਹੋਇਆ ਬਾਈ ਦਾ। ਆਜੋ ਤੁਹਾਨੂੰ ਦਿਖਾਉਣਾ ਮੈਂ। ਦੇਖੋ ਇਹ ਮੋਟਰ ਦਾ ਗੇਟ ਹੈ। ਇਹ ਬਾਈ ਨੇ ਪੰਪ ਲਵਾਇਆ ਖੇਤਾਂ ਵਾਸਤੇ।
ਬਹੁਤ ਵਧੀਆ ਏਰੀਆ ਬਾਈ ਦਾ, ਕੋਈ ਡਾਊਟ ਵਾਲੀ ਗੱਲ ਨਹੀਂ। ਤੇ ਬਾਈ ਨੂੰ ਅਸੀਂ ਮਿਲੇ ਆ। ਬਾਈ ਨੂੰ ਥ੍ਰੈਟ ਕਾਲ ਆਉਣ ਕਰਕੇ ਬਾਈ ਜ਼ਿਆਦਾ ਨਹੀਂ ਗੱਲਬਾਤ ਕਰਦਾ, ਨਹੀਂ ਮਿਲਦਾ ਕਿਤੇ ਵੀ, ਬਾਹਰ ਨਿਕਲਦਾ। ਪਰ ਅਸੀਂ ਬਾਈ ਨਾਲ ਗੱਲਾਂ ਬਾਤਾਂ ਕਰਕੇ ਆਏ ਆ। ਬਾਈ ਬਹੁਤ ਹੀ ਡਾਊਨ ਟੂ ਅਰਥ ਬੰਦਾ ਹੈ। ਬਾਈ ਦੀ ਸਟਰਗਲ ਹੈ। ਜਦੋਂ ਬਾਈ ਸਟਰਗਲ ਕਰਦਾ ਸੀਗਾ, ਉਦੋਂ ਟਰੈਕਟਰ ਨਾਲ ਲੋਕਾਂ ਦੇ ਭਰਤ ਪਾਉਂਦਾ ਸੀ ਤੇ ਉਦੋਂ ਹੀ ਗਾਉਣ ਵਜਾਉਣ ਦਾ ਸ਼ੌਂਕ ਹੋਇਆ। ਬਾਈ ਨੇ ਦੱਸਿਆ ਹੋਇਆ ਵੀ ਆਹ ਮੋਟਰ ਦੇ ਉੱਤੇ ਹੀ ਮੈਂ ਰਿਹਰਸਲ ਕਰਦਾ ਸੀਗਾ। ਜੋ ਵੀ ਲਾ ਲਓ, ਇਸ ਮੋਟਰ ਦਾ ਦੇਣਾ ਬਾਈ ਕਹਿੰਦਾ ਮੈਂ ਨਹੀਂ ਦੇ ਸਕਦਾ, ਕਿਉਂਕਿ ਇੱਥੋਂ ਹੀ ਲੋਕਾਂ ਨੇ ਮੈਨੂੰ ਪਸੰਦ ਕੀਤਾ। ਤੇ ਹੁਣ ਸਾਰੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਬਾਈ ਦਾ ਪਿੰਡ ਕਿੱਦਾਂ ਦਾ ਲੱਗਿਆ, ਬਾਈ ਦੀ ਮੋਟਰ ਕਿੱਦਾਂ ਦੀ ਲੱਗੀ ਤੇ ਸਾਡਾ vlog ਕਿੱਦਾਂ ਦਾ ਲੱਗਿਆ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤਾਂ ਕਿ ਅਸੀਂ ਅੱਗੇ ਵੀ vlog ਹੋਰ ਸਿੰਗਰਾਂ ਨਾਲ ਤੁਹਾਨੂੰ ਮਿਲਾਈਏ, ਅੱਗੇ ਵੀ vlog ਬਣਾਈਏ। ਹਾਂਜੀ, ਤੁਹਾਨੂੰ vlog ਕਿੱਦਾਂ ਦਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਤੇ ਹੁਣ ਅੱਗੇ ਆਪਾਂ ਮਿਲਾਂਗੇ ਕਿਸੇ ਨਵੇਂ vlog 'ਚ। ਬਾਏ।